ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਭਗਵਾਨ ਦੀ ਜੈ।
ਸਿੰਘ ਵਿਸ਼ਨੂੰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਸੋਹੰਗ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। 3 ਭਾਦਰੋਂ, ਸ਼ਹਿਨਸ਼ਾਹੀ ਸੰਮਤ 5, ਹਰਭਗਤ ਦਵਾਰ ਜੇਠੂਵਾਲ। ਸਦੀ 14ਵੀਂ ਕਹੇ ਮੈਂ ਤੱਕੇ ਵੇਦੀ ਸੋਢੀ। ਸਾਊਂਡ ਸਭ ਦੀ ਸੁਣੀ ਚਾਈਂ ਚਾਈਆਂ, ਗੁੰਚਾ ਫੁੱਲ ਖਿੜਿਆ ਵੇਖਿਆ ਡੋਡੀ, ਮਹਿਕ ਮਹਿਬੂਬ ਮੁਹੱਬਤ ਵਾਲੀ ਮਹਿਕਾਈਆ। ਪੈਗੰਬਰਾਂ ਵੇਖਿਆ ਝੁਕਦਿਆਂ ਗੋਡੀ, ਪੈਗੰਬਰਾਂ ਵੇਖਿਆ ਝੁਕਦਿਆਂ ਗੋਡੀ, ਘੁਟਨੇ ਜ਼ਮੀਂ ਜ਼ਮਾਂ ਸੁਹਾਈਆ। ਜਗਤ ਜਹਾਨ ਖੇਲ ਵੇਖ ਕਬੱਡੀ ਕੌਡੀ, ਦੀਨ ਦੁਨੀ ਭੱਜੀ ਵਾਹੋ ਦਾਹੀਆ। ਪੈਗੰਬਰਾਂ ਧਾਰ ਤੱਕੀ ਅਗੰਮੀ ਓਡੀ, ਜੋ ਓੜਕ ਇੱਕ ਅਖਵਾਈਆ। ਅਵਤਾਰਾਂ ਉਂਗਲਾਂ ਰੱਖ ਕੇ ਉੱਪਰ ਠੋਡੀ, ਚਿੰਨ੍ਹ ਚਿੰਨ੍ਹ ਵਿੱਚੋਂ ਬਦਲਾਈਆ। ਨਾਰਾਂ ਸਹਾਰਾ ਦੇ ਕੇ ਮੋਢੀਂ, ਰਾਧਾ ਸੀਤਾ ਸੰਗ ਰਖਾਈਆ। ਜਗਤ ਧਾਰ ਓਢਣ ਓਢੀ, ਬਸਤਰ ਭੂਸ਼ਣ ਤਨ ਸੁਹਾਈਆ। ਰਸ ਰਸੈਣ ਬਣ ਕੇ ਧੋਬੀ, ਜਗਤ ਤ੍ਰਿਸ਼ਨਾ ਰੰਗ ਰੰਗਾਈਆ। ਤੱਕਦੇ ਰਹੇ ਤਪੀਸ਼ਰ ਜੋਗੀ, ਜੁਗਤੀ ਜਗਤ ਵੇਖ ਵਖਾਈਆ। ਨਿਗਾਹ ਮਾਰਦੇ ਰਹੇ ਲੋਕ ਪਰਲੋਕ ਲੋਕੀ, ਤੱਕਦੇ ਰਹੇ ਤਪੀਸ਼ਰ ਜੋਗੀ, ਜੁਗਤੀ ਜਗਤ ਵੇਖ ਵਖਾਈਆ। ਨਿਗਾਹ ਮਾਰਦੇ ਰਹੇ ਪਰਲੋਕ ਲੋਕੀ, ਲੁਕਮਾਨ ਲੁਕਮਾ ਖਾ ਕੇ ਗਿਆ ਜਣਾਈਆ। ਸਰਗੁਣ ਧਾਰ ਬਣਦੇ ਰਹੇ ਬੋਧੀ, ਜਗਤ ਦੁਰਮਤ ਮੈਲ ਧਵਾਈਆ। ਸ਼ਬਦ ਨਾਦ ਸੁਣਾਉਂਦੇ ਰਹੇ ਅਗਾਧ ਬੋਧੀ, ਬੁੱਧੀ ਤੋਂ ਬੋਧ ਕਰਾਈਆ। ਰਮਜ਼ ਦੇਂਦੇ ਰਹੇ ਗੋਝੀ, ਗੋਕਲ ਬਿੰਦਰਾਬਨ ਦੁਹਾਈਆ। ਧੁਰ ਦੀ ਧਾਰ ਕਰਦੇ ਰਹੇ ਉੱਗੀ, ਉੱਗਣ ਆਥਣ ਡੰਕ ਵਜਾਈਆ। ਅੰਤਮ ਸਭ ਦੀ ਔਧ ਪੁੱਗੀ, ਪੂਜਾ ਪਾਠ ਵੇਖੇ ਥਾਉਂ ਥਾਈਆਂ। ਜਿਸ ਖੇਲ ਖਿਲਾਇਆ ਚੌਂ ਜੁਗੀ, ਜੁਗ ਚੌਕੜੀ ਕਾਰ ਕਮਾਈਆ। ਉਹ ਅਗੰਮ ਅਗੰਮੜਾ ਰਿਹਾ ਕੁੱਦੀ, ਕਦ ਸੂਰਤ ਨਜ਼ਰ ਕਿਸੇ ਨਾ ਆਈਆ।
ਲੇਖਾ ਜਾਣ ਵਦੀ ਸੁਧੀ, ਥਿਤ ਵਾਰਾਂ ਫੋਲ ਫੁਲਾਈਆ। ਮੰਜ਼ਲ ਰਹਿਣ ਨਾ ਦੇਵੇ ਲੁਕੀ, ਪਰਦਾ ਅੰਤਰ ਦਏ ਚੁਕਾਈਆ। ਸ੍ਰਿਸ਼ਟੀ ਚਾਰ ਵਰਨਾਂ ਵਿੱਚ ਘੁੱਕੀ, ਲਾਟੂ ਮਧਾਣੀਆਂ ਦੇਣ ਗਵਾਹੀਆ। ਸ਼ਬਦ ਧਾਰ ਗਾਏ ਕੋਇ ਨਾ ਦੋ ਤੁਕੀ, ਨਿਰਗੁਣ ਸਰਗੁਣ ਮੇਲ ਨਾ ਕੋਇ ਮਿਲਾਈਆ। ਭਾਗ ਲੱਗੇ ਕਿਸੇ ਨਾ ਕੁੱਖੀਂ, ਧੰਨ ਬਣੇ ਨਾ ਕੋਈ ਜਣੇਂਦੀ ਮਾਈਆ। ਐਵੇਂ ਗਰਭ ਭਾਰ ਰਹੀ ਚੁੱਕੀ, ਬਿਨ ਭਗਤਾਂ ਤੋਂ ਮਨੁੱਸ਼ ਜੰਮਿਆ ਕੰਮ ਕਿਸੇ ਨਾ ਆਈਆ। ਕਰੇ ਖੇਲ ਪ੍ਰਭ ਸਾਹਿਬ ਦੀਨ ਦੁਨੀ ਵੇਖ ਕੇ ਦੁਖੀ, ਦੀਨ ਦਿਆਲ ਦਿਆ ਕਮਾਈਆ। ਜਿਸ ਖੇਲ ਖਿਲਾਉਣਾ ਪੰਜ ਮੁਖੀ, ਪੰਚਮ ਆਪਣਾ ਰੰਗ ਰੰਗਾਈਆ। ਸੰਤ ਸੁਹੇਲਾ ਕਰਕੇ ਸੁਖੀ, ਸੁਖ ਸਾਗਰ ਵਿੱਚ ਸਮਾਈਆ। ਝਗੜਾ ਮੇਟ ਮਾਨਸ ਮਨੁੱਖੀ, ਮਮਤਾ ਕੂੜ ਦੇਣੀ ਗਵਾਹੀਆ। ਜਿਹੜੀ ਆਤਮਾ ਪਰਮਾਤਮਾ ਦਰਸ਼ਨ ਭੁੱਖੀ, ਜਿਹੜੀ ਆਤਮਾ ਪਰਮਾਤਮਾ ਦਰਸ਼ਨ ਭੁੱਖੀ, ਨਿਜ ਗ੍ਰਹਿ ਮੇਲ ਮਿਲਾਈਆ। ਸਭ ਦੀ ਬਦਲ ਦੇਵੇ ਰੁਚੀ, ਰਚਨਾ ਆਪਣੀ ਇੱਕ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਕਮਾਈਆ। ਸਤ ਕਹੇ ਮੈਂ ਵਾਰੀ ਵਿਟੋਂ, ਵੀਟੋ ਆਪਣਾ ਅਧਿਕਾਰ ਜਮਾਈਆ। ਖਹਿੜਾ ਛੁੱਟਣ ਲੱਗਾ ਪੱਥਰ ਇੱਟੋਂ, ਸਿਲ ਪਾਹਨ ਨਾ ਸੀਸ ਨਿਵਾਈਆ। ਭਗਤ ਭਗਵਾਨ ਪ੍ਰਗਟ ਹੋਵੇ ਵਿੱਚੋਂ, ਵਿਚਲਾ ਪਰਦਾ ਦਏ ਖੁਲਾਈਆ। ਜੋ ਆਦਿ ਜੁਗਾਦਿ ਜੁਗ ਜੁਗ ਇੱਕੋ, ਅੰਤ ਦਾ ਮਾਲਕ ਨੂਰ ਇਲਾਹੀਆ। ਸਾਚੀ ਸਿੱਖਿਆ ਉਸ ਤੋਂ ਸਿੱਖੋ, ਜੋ ਸਿੱਖਿਆ ਸਿੱਖ ਦਏ ਵਡਿਆਈਆ। ਉਸੇ ਦੀ ਮਹਿਮਾ ਬੋਧ ਅਗਾਧ ਲਿਖੋ, ਲੇਖਾ ਬਣੇ ਕਲਮ ਸ਼ਾਹੀਆ। ਸਰਬ ਸੁਆਮੀ ਤੱਕੋ ਮਿੱਤੋ, ਮਿੱਤਰ ਪਿਆਰਾ ਨਜ਼ਰੀ ਆਈਆ। ਜੋ ਮੁਹੱਬਤ ਕਰੇ ਕਰਾਏ ਬਾਹਰ ਵਿੱਤੋਂ, ਵਿਤਕਰਾ ਰਹਿਣ ਕੋਇ ਨਾ ਪਾਈਆ। ਸੱਚ ਪ੍ਰੀਤੀ ਅੰਦਰ ਖਿੱਚੋ, ਪ੍ਰੇਮ ਪਿਆਰ ਗੰਢ ਰਖਾਈਆ। ਸਦ ਸਦ ਬਚਨ ਬੋਲਣਾ ਮਿੱਠੋ, ਰਸ ਰਸਨਾ ਨਾਲ ਵਡਿਆਈਆ। ਪ੍ਰਭ ਵਸਿਆ ਨਹੀਂ ਕਦੇ ਬਾਹਰ ਸਵਾ ਗਿੱਠੋਂ, ਮੇਰੂ ਡੰਡ ਦਏ ਗਵਾਹੀਆ।
ਕਲਯੁਗ ਵੇਲੇ ਅੰਤ ਆਪਣਾ ਆਪ ਨਜਿੱਠੋ, ਦੂਜੇ ਸਿੱਖਿਆ ਨਾ ਕੋਈ ਸਮਾਈਆ। ਮਾਫ਼ ਕਰਨਾ, ਕਲਯੁਗ ਵੇਲੇ ਅੰਤ ਆਪਣਾ ਆਪ ਨਜਿੱਠੋ, ਦੂਜੇ ਸਿੱਖਿਆ ਨਾ ਕੋਈ ਸਮਝਾਈਆ। ਪ੍ਰਭ ਆਦਿ ਅੰਤ ਦਾ ਇੱਕੋ ਪਿਤੋ, ਪਤ ਪਰਮੇਸ਼ਵਰ ਬੇਪਰਵਾਹੀਆ।
ਵਾਹ ਜੀ ਵਾਹ।
ਕਿੱਥੇ ਲੱਭਦੇ ਫਿਰਦੇ ਅਸੀਂ ਉਹਨੂੰ? ਸੰਸਾਰ ਕਿੱਥੇ ਲੱਭਦਾ ਫਿਰ ਰਿਹਾ? ਤੇ ਪਰਮੇਸ਼ਵਰ ਨੇ ਜਦੋਂ ਸਿੰਘਾਸਣ ਤੇ ਸਾਖਿਆਤ ਬੈਠਾ ਸੀ, ਉਦੋਂ ਵੀ ਕਿਹਾ ਸੀ, ਮੈਨੂੰ ਆਪਣੇ ਅੰਦਰੋਂ ਲੱਭੋ। ਬਾਣੀਆਂ ਗਵਾਹ ਨੇ। ਪ੍ਰਭ ਆਦਿ ਅੰਤ ਦਾ ਇੱਕੋ ਪਿਤੋ, ਪਤ ਪਰਮੇਸ਼ਵਰ ਬੇਪਰਵਾਹੀਆ, ਜਿਸ ਨੂੰ ਸਾਰੇ ਯਾਦ ਕਰਦੇ ਪਿੱਛੋਂ, ਸਨਮੁਖ ਹੋ ਕੇ ਦਰਸ ਕੋਈ ਨਾ ਪਾਈਆ। ਜੋ ਆਦਿ ਅੰਤ ਪੂਰੀ ਕਰਨ ਵਾਲਾ ਈਸ਼ੋ, ਆਸਾ ਸਭ ਦੀ ਵੇਖ ਵਿਖਾਈਆ, ਉਸ ਦੇ ਕੋਲੋਂ ਮੂਲ ਨਾ ਛਿਪੋ, ਛੱਪਰ ਛੰਨ ਦਏ ਵਡਿਆਈਆ। ਸੱਚ ਦਵਾਰੇ ਅਗੰਮੀ ਵਿਕੋ, ਕੀਮਤ ਕਰਤਾ ਦਏ ਚੁਕਾਈਆ। ਇਸ਼ਟ ਮੰਨਣਾ ਸਦਾ ਸਿੱਖੋ, ਏਕੰਕਾਰ ਇੱਕ ਸਰਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਰੰਗ ਰੰਗਾਈਆ। ਰੰਗ ਕਹੇ ਮੈਂ ਰੰਗੀਲਾ, ਰੰਗਤ ਅਗੰਮ ਅਪਾਰ, ਸੁਹਾਵਾਂ ਸੋਹਣਾ ਬੰਗਲਾ, ਸ੍ਰੀ ਸੱਚਖੰਡ ਦਵਾਰ। ਰੰਗ ਕਹੇ ਮੈਂ ਰੰਗਲਾ, ਰੰਗਤ ਅਗੰਮ ਅਪਾਰ, ਸੁਹਾਵਾਂ ਸੋਹਣਾ ਬੰਗਲਾ, ਸ੍ਰੀ ਸੱਚਖੰਡ ਦਵਾਰ। ਜਿੱਥੇ ਸ਼ਬਦੀ ਹੋਵੇ ਚਾਰ ਮੰਗਲਾ, ਦੂਜੀ ਅਵਰ ਨਾ ਕੋਈ ਗੁਫਤਾਰ। ਇੱਕ ਚੀਜ਼ ਅਸੀਂ ਜ਼ਰੂਰ ਵਿਚਾਰਨੀ ਹੈ, ਜਿਸ ਸੱਚਖੰਡ ਦੇ ਵਿੱਚ ਸਿਰਫ ਸ਼ਬਦ ਦੀ ਮੰਗਲਾਚਾਰ ਚੱਲਦੀ ਹੈ, ਉੱਥੇ ਜਾਣ ਦੀ ਇੱਛਾ ਰੱਖਦੇ ਹਾਂ, ਤੇ ਜਿੱਥੇ ਸਤਿਗੁਰ ਦੀ, ਜਿੱਥੇ ਸ਼ਬਦ ਦੀ ਗੱਲ ਚੱਲ ਰਹੀ ਆ, ਉਸ ਤੋਂ ਦੂਰ ਹੋ ਕੇ ਅਸੀਂ ਦੂਜੀਆਂ ਗੱਲਾਂ ਦੇ ਵਿੱਚ ਜ਼ਿਆਦਾ ਪਸੰਦ ਰੱਖਦੇ ਹਾਂ, ਜ਼ਿਆਦਾ ਪਿਆਰ ਰੱਖਦੇ ਹਾਂ, ਜ਼ਿਆਦਾ ਧਿਆਨ ਰੱਖਦੇ ਹਾਂ। ਸ਼ਹਿਨਸ਼ਾਹ ਸਿੰਘਾਸਣ ਤੇ ਬੈਠਾ ਹੋਵੇ, ਉਹਦੀ ਗੱਲ ਹੋ ਰਹੀ ਹੋਵੇ ਤਾਂ ਅਸੀਂ ਕਮਰਿਆਂ 'ਚ ਲੁਕੇ ਬੈਠੇ ਹੋਈਏ। ਜਿੱਥੇ ਸ਼ਬਦੀ ਹੋਵੇ ਚਾਰ ਮੰਗਲਾ, ਦੂਜੀ ਅਵਰ ਨਾ ਕੋਈ ਗੁਫਤਾਰ, ਬਿਨ ਸੀਸ ਤੋਂ ਹੋਵੇ ਬੰਦਨਾ, ਬਿਨ ਚਰਨ ਕਮਲ ਨਮਸਕਾਰ। ਕਿੱਦਾਂ ਕਰੋਗੇ ਉੱਥੇ ਜਾ ਕੇ, ਜੇ ਉਹ ਇੱਥੇ ਨਾ ਸਿੱਖੀ? ਬਿਨ ਤੀਰਥ ਹੋਵੇ ਮੰਜਣਾ, ਬਿਨ ਪੂਜਾ ਮਿਲੇ ਸੱਚ ਧਾਰ, ਬਿਨ ਤਨ ਲਗਾਏ ਅੰਗਨਾ, ਬਿਨ ਮਨ ਸੁਣੇ ਪੁਕਾਰ, ਬਿਨ ਅੰਜਨ ਪਾਏ ਨੇਤਰ ਅੰਜਣਾ, ਨਾਮ ਨਿਧਾਨਾ ਅਗੰਮ ਅਪਾਰ, ਬਿਨ ਕੰਧੋਂ ਡਾਹੇ ਕੰਧਣਾ, ਦੂਈ ਦਵੈਤੀ ਕਰੇ ਇਸ਼ਾਰ।
ਬਿਨ ਦੁਆਰਿਓਂ ਜਿਸ ਦੁਆਰੇ ਲੰਘਣਾ, ਝਗੜਾ ਮੁਕਾਏ ਆਰ ਪਾਰ। ਜਿਸ ਬਿਨ ਮੰਗਤ ਦੁਆਰਾ ਸਾਚਾ ਮੰਗਣਾ, ਭਿਖਕ ਹੋ ਕੇ ਬਣੇ ਭਿਖਾਰ। ਜਿਸ ਸੱਚ ਦੁਆਰੇ ਬਿਨਾ ਦੁਆਰਿਓਂ ਵੰਝਣਾ, ਵੰਝ ਮੁਹਾਣਾ ਨਾ ਕੋਈ ਆਧਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬਖਸ਼ੇ ਇੱਕ ਪਿਆਰ। ਪਿਆਰ ਕਹੇ ਮੈਂ ਆਦਿ ਪ੍ਰੇਮੀ, ਪਰਮ ਪੁਰਖ ਪ੍ਰਗਟਾਈਆ। ਜੁਗ ਚੌਕੜੀ ਧੁਰ ਦਾ ਨੇਮੀ, ਅਮਲਾਂ ਵਿੱਚ ਸੋਭਾ ਪਾਈਆ। ਮੇਰਾ ਲੇਖਾ ਕੁੰਟ ਹੇਮੀ, ਹਮ ਸਾਜਣ ਦਏ ਦ੍ਰਿੜਾਈਆ। ਜਿੱਥੇ ਇੱਕੋ ਸਾਕ ਸੈਣੀ, ਦੂਜਾ ਨਜ਼ਰ ਕੋਇ ਨਾ ਆਈਆ। ਕਲਪਨਾ ਵਿੱਚ ਨਾ ਹੋਏ ਬੇਚੈਨੀ, ਅਗਨੀ ਤੱਤ ਨਾ ਕੋਇ ਤਪਾਈਆ। ਜ਼ਾਲਮ ਹੋ ਕੇ ਕਰੇ ਨਾ ਕੋਈ ਬੇਰਹਿਮੀ, ਸ਼ਰਾ ਛੁਰੀ ਨਾ ਕੋਈ ਚਮਕਾਈਆ। ਦ੍ਰਿਸ਼ਟੀ ਰਹੇ ਕੋਈ ਨਾ ਸਹਿਮੀ, ਭੈ ਭਉ ਨਾ ਕੋਈ ਰਖਾਈਆ। ਧੁਰ ਦਾ ਖੇਲ ਸਦਾ ਦਾਇਮੀ, ਦੀਦਾ ਦਾਨਿਸਤਾ ਦਏ ਜਣਾਈਆ। ਸਤਜੁਗ ਵਸੇ ਧਾਮ ਮੁਕਾਇਮੀ, ਮੁਕੰਮਲ ਆਪਣਾ ਡੇਰਾ ਲਾਈਆ। ਮਿੱਤਰ ਪਿਆਰਾ ਹੋਵੇ ਸੈਣੀ, ਸਗਲਾ ਸੰਗ ਰਖਾਈਆ। ਕਦੇ ਹੋਵਣ ਨਾ ਦੇਵੇ ਬੇਚੈਨੀ, ਚੰਦ ਸੂਰਜ ਤੋਂ ਪਰੇ ਕਰੇ ਰੁਸ਼ਨਾਈਆ। ਕੀ ਸੰਦੇਸ਼ਾ ਦੇ ਕੇ ਗਿਆ ਭਗਤ ਬੈਣੀ, ਭਗਤ ਦਵਾਰ ਧਰਮ ਪ੍ਰਗਟਾਈਆ। ਜਿਸ ਵੇਲੇ ਕਲਯੁਗ ਦੁਨੀਆ ਹੋਈ ਵਹਿਮੀ, ਭਾਂਡਾ ਭਰਮ ਨਾ ਕੋਇ ਭਨਾਈਆ। ਦਰਸ ਕਰੇ ਕੋਈ ਨਾ ਨੈਣੀ, ਲੋਚਨ ਨੈਣ ਨਾ ਕੋਇ ਖੁਲਾਈਆ। ਸਾਰੇ ਸਿੱਖ ਜਨ ਮੁਖ ਕਹਿਣੀ, ਸਹਿਣ ਵਾਲਾ ਨਜ਼ਰ ਕੋਇ ਨਾ ਆਈਆ। ਵਹਿਣ ਧਾਰ ਵੇਖਣੀ ਤ੍ਰਿਬੈਣੀ, ਤ੍ਰਿਕੁਟੀ ਤੀਨ ਲੋਕ ਖੇਲ ਕੀ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣੀ ਕਾਰ ਕਮਾਈਆ। HarSangat ਜੀ, ਲੇਖ ਬਹੁਤ ਲੰਬਾ ਹੈ, ਪਰੰਤੂ ਜਦੋਂ ਪਰਮਾਤਮਾ ਨੇ ਕਿਰਪਾ ਕਰਨੀ ਆ ਤਾਂ ਸਿੱਖਿਆ ਇੱਕ ਪੰਕਤੀ ਦੀ ਵੀ ਬਹੁਤ ਹੈ। ਇੱਥੇ ਆਪ ਜੀ ਪਾਸੋਂ ਖਿਮਾ ਚਾਹਾਂਗਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।